ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹਾਂ ਦੀ ਮਾਰ ਦੇ ਵਿੱਚੋਂ ਸਹਿਜੇ ਸਹਿਜੇ ਪੰਜਾਬ ਉੱਭਰ ਰਿਹਾ ਵਾ। ਮਾਨਸੂਨ ਜਿਹੜੀ ਉਹ ਪਿੱਛੇ ਜਾ ਰਹੀ ਆ, ਪਰ ਫਿਰ ਵੀ ਕਈਆਂ ਇਲਾਕਿਆਂ ਦੇ ਵਿੱਚ, ਜਿਵੇਂ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ, ਸੰਗਰੂਰ, ਪਟਿਆਲੇ ਵੱਲੇ ਬਹੁਤ ਬਾਰਿਸ਼ ਨੇ ਮਤਲਬ ਜਾਂਦੀ ਜਾਂਦੀ ਤਬਾਹੀ ਮਚਾਈ। ਅਜੇ ਪਹਾੜਾਂ ਦੇ ਵਿੱਚ ਵੀ ਵਰਖਾ ਹੋ ਰਹੀ ਆ। ਡੈਮ ਅਜੇ ਨੱਕੋ ਨੱਕ ਭਰੇ ਆ। ਮਤਲਬ ਜਿਹੜੇ ਦਰਿਆਈ ਏਰੀਏ ਦੇ ਵਿੱਚ ਏਰੀਏ ਆ, ਉਹਨਾਂ ਦੇ ਅਜੇ ਖਤਰਾ ਜਿਹੜਾ ਉਹ ਜਿਉਂਦਾ ਤਿਉਂ ਮੰਡਰਾ ਰਿਹਾ। ਪਰ ਜਿਹੜੇ ਗਲਤ ਮੈਨੇਜਮੈਂਟ ਦੇ ਨਾਲ ਮਤਲਬ ਧੁੱਸੀਆਂ ਟੁੱਟ ਕੇ, ਬੰਨ੍ਹ ਟੁੱਟ ਕੇ, ਜਿਵੇਂ ਅੱਠ ਨੌ ਜਗ੍ਹਾ ਤੋਂ ਧੁੱਸੀ ਜਿਹੜੀ ਆ ਉਹ ਰਾਵੀ ਵਾਲੀ ਟੁੱਟੀ ਸੀ, ਉਹ ਜਿਹੜੇ ਨੁਕਸਾਨ ਹੋਏ ਆ, ਉਹਨਾਂ ਤੇ ਸਹਿਜੇ ਸਹਿਜੇ ਰਵਾਨਗੀ ਹੋ ਗਈ ਆ, ਘਰਾਂ ਨੂੰ ਤੁਰਨਾ ਸ਼ੁਰੂ ਕਰ ਲਿਆ ਵਾ। ਪਰ ਉਹਦੇ ਵਿੱਚ ਜਿਹੜੀ ਰੇਤ ਮਿੱਟੀ ਚੜ੍ਹ ਕੇ ਆਈ ਆ ਧੁੱਸੀਆਂ ਦੇ ਵਿੱਚੋਂ ਬਾਹਰ, ਉਹ ਭਰਤੀ ਦੇ ਕੰਮ ਆਉਣ ਵਾਲੀ ਰੇਤ ਮਿੱਟੀ ਆ, ਕਿਉਂਕਿ ਜਿਹੜੀ ਉਸਾਰੀ ਵਾਲੀ ਰੇਤ ਮਿੱਟੀ ਆ, ਰੇਤ ਵਾ, ਉਹ ਦਰਿਆ ਜਦੋਂ ਲੱਥੇ, ਦਰਿਆਵਾਂ ਦੇ ਨਾਲ ਸਹਿਜੇ ਸਹਿਜੇ ਵਗਣ ਦੇ ਨਾਲ ਜਿਹੜੀ ਰੇਤਾ ਧੁੱਪ ਗਈ, ਉਹ ਰੇਤਾ ਜਿਹੜੀ ਉਹ ਉਸਾਰੀ ਵਾਸਤੇ ਹੁੰਦੀ ਆ। ਇਹ ਉਹ ਜਿਹੜੀ ਧੁੱਸੀਆਂ ਦੇ ਨਾਲ ਚੜ੍ਹ ਕੇ ਆਈ ਆ, ਉਹਦੇ ਤੇ ਕਈਆਂ ਨੇ ਮਤਲਬ ਟਿੱਪਰ ਟੁੱਪਰ ਲੈ ਕੇ, ਟਰਾਲੇ ਲੈ ਕੇ, ਕਈਆਂ ਚੌਧਰੀਆਂ ਨੇ ਜਿਨ੍ਹਾਂ ਦੇ ਮੁੱਢ ਕਦੀਮ ਤੋਂ ਰੇਤਾ ਦੀ ਜਿਹੜੀ ਆ ਉਹ ਸੇਲ ਲੱਗਦੀ ਰਹੀ ਆ, ਉਹ ਢੋਂਦੇ ਰਹੇ ਆ, ਉਹ ਸਭ ਤੋਂ ਪਹਿਲਾਂ ਜਿਹੜੇ ਉਹ ਅੱਗੇ ਆ ਗਏ ਆ। ਸੋ ਇਹਦੇ ਤੇ ਆ ਵੀ ਸਥਾਨਕ ਲੋਕ ਇਹਨਾਂ ਗੱਲਾਂ ਨੂੰ ਸਮਝਣ, ਇਹਨਾਂ ਨੂੰ ਸਮਝ ਕੇ ਇਹ ਲੋਕ ਪੱਖੀ ਲਹਿਰ ਚਲਾਈ ਜਾਵੇ, ਤਾਂ ਜੋ ਜਿਹੜੇ ਪੀੜਤ ਪਰਿਵਾਰ ਆ, ਜੇ ਉਹਨਾਂ ਦੀ ਕਿਤੇ ਭਰਤੀ ਦੇ ਰੂਪ ਦੇ ਵਿੱਚ ਹੀ ਉਹ ਰਲੀ ਮਿਲੀ ਮਿੱਟੀ ਰੇਤਾ ਵਿਕ ਜੇ ਤੇ ਉਹਨਾਂ ਦਾ ਕੋਈ ਨਾ ਕੋਈ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ। ਬਾਕੀ ਸੰਸਥਾਵਾਂ ਨੇ ਬਹੁਤ ਸੇਵਾਵਾਂ ਕੀਤੀਆਂ, ਬੇਨਤੀਆਂ ਵਾ ਵੀ ਹੁਣ ਵੀ ਤੁਸੀਂ ਸੇਵਾਵਾਂ ਜਿਹੜੀਆਂ ਵਾ ਉਹ ਡੀਜ਼ਲ ਦੇ ਨਾਲ, ਬੀਜ ਬੋੜੇ ਦੇ ਨਾਲ ਜਾਂ ਖਾਦ ਵਗੈਰਾ ਦੇ ਰੂਪ ਦੇ ਵਿੱਚ ਜਾਂ ਕਿਸੇ ਦਾ ਘਰ ਪਾ ਕੇ ਦੇਣਾ। ਕਈ ਮਜ਼ਦੂਰਾਂ ਦੇ ਘਰ ਵੀ ਜਿਹੜੇ ਉਹ ਤਬਾਹ ਹੋ ਗਏ ਆ, ਮਜ਼ਦੂਰਾਂ ਦਾ ਜਿਹੜਾ ਉਹ ਧੰਦਾ ਚੌਪਟ ਹੋਇਆ ਪਿਆ ਜਿੱਥੇ ਪਾਣੀ ਰਿਹਾ ਵਾ। ਉਹ ਸਾਰਾ ਕੁਝ ਆਪਾਂ ਨੂੰ ਨਾਲ ਦੀ ਨਾਲ ਸੰਭਾਲਣਾ ਚਾਹੀਦਾ। ਤੇ ਇੱਕ ਬੇਨਤੀ ਆ, ਜਿਹੜੇ ਸਥਾਨਕ ਲੋਕ, ਲੋਕਲ ਲੋਕ ਹੁੰਦੇ ਆ, ਉਹ ਰੱਬ ਦੀ ਮਿਹਰ ਨਾਲ ਉਹੋ ਜਿਹੇ ਅੱਗੇ ਆਓ ਜਿਹੜੇ ਹਰੇਕ ਲੋੜਵੰਦ ਤੱਕ ਸਹਾਇਤਾ ਜਿਹੜੀ ਉਹ ਲੈ ਕੇ ਜਾਣ। ਜਦੋਂ ਸਹਾਇਤਾ ਕਰਨ ਵਾਲੇ ਲੋਕ ਆਉਂਦੇ ਆ ਤੇ ਕਈ ਥਾਵਾਂ ਦੇ ਉੱਤੇ ਇਹ ਵੀ ਹੋ ਜਾਂਦਾ ਵਾ ਵੀ ਆਪਣਿਆਂ ਨੂੰ, ਚਹੇਤਿਆਂ ਨੂੰ ਜਿਹੜਾ ਉਹ ਚੀਜ਼ ਦਵਾਉਣੀ, ਮਤਲਬ ਇਹ ਪ੍ਰਵਿਰਤੀ ਸਾਡੀ ਜਿਹੜੀ ਆ ਉਹ ਨਾ ਕਰੀਏ ਆਪਾਂ। ਕਈਆਂ ਥਾਵਾਂ ਤੋਂ ਇਹ ਖਬਰਾਂ ਜਿਹੜੀਆਂ ਵਾ ਉਹ ਆ ਰਹੀਆਂ ਵਾ। ਸੋ ਆਪਾਂ ਇਸ ਪ੍ਰਵਿਰਤੀ ਚੋਂ ਨਿਕਲ ਕੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਬਣਾਈਏ, ਲੋੜਵੰਦ ਵਾਸਤੇ ਜਿਹੜੀ ਉਹ ਚੀਜ਼ ਲੈ ਕੇ ਜਾਈਏ, ਕਿਉਂਕਿ ਕਈ ਪਰਿਵਾਰ ਜਿਹੜੇ ਇਹੋ ਜਿਹੇ ਵੇਖੇ ਆ ਜਿਹੜੇ ਜ਼ਮੀਨ ਵੀ ਗਈ, ਘਰ ਵੀ ਗਿਆ, ਸੰਦ ਸੰਧੇੜਾ ਵੀ ਗਿਆ, ਪਸ਼ੂ ਵੀ ਗਏ। ਜਿਹੜੇ ਮਤਲਬ ਹੱਥ ਤੇ ਦਾਨ ਧਰਨ ਵਾਲੇ ਸੀ, ਉਹ ਅੱਜ ਮੰਗਣ ਵਾਲੇ ਕਰਤੇ ਆ। ਕੁਦਰਤ ਦਾ ਕਰੋਪੀ ਨਹੀਂ, ਇਹ ਬੰਦੇ ਦੀ ਮੈਨ ਮੇਡ ਜਿਹੜੀ ਹੈ ਨਾ, ਉਹ ਬੰਨਾਂ ਨੂੰ ਤੋੜਨ ਦੀ ਜਾਂ ਦਰਿਆਵਾਂ ਦੇ ਪਾਣੀ ਲਿਆਉਣ ਦੀ ਜਿਹੜੀ ਤਕਨੀਕ ਸੀ, ਜਿਹੜੀ ਸਹੀ ਸਮੇਂ ਤੇ ਫੈਸਲਾ ਨਹੀਂ ਲੈ ਸਕੇ, ਉਹਦਾ ਕਰਕੇ ਇਹ ਸਾਰਾ ਕੁਝ ਵਾਪਰਿਆ ਤੇ ਲੋਕ ਘਰੋਂ ਬੇਘਰ ਜਿਹੜੇ ਹੋਏ ਆ, ਬਹੁਤ ਬੁਰੇ ਹਾਲਤ ਵਾ, ਰੋਂਦੇ ਨਹੀਂ ਝੱਲੇ ਜਾਂਦੇ ਸੋਸ਼ਲ ਮੀਡੀਆ ਤੇ। ਸੋ ਆਓ, ਇਹ ਦੁੱਖ ਦੀ ਘੜੀ ਦੇ ਵਿੱਚੋਂ ਆਪਾਂ ਸਾਰਿਆਂ ਰਲ ਮਿਲ ਕੇ ਉੱਭਰਨਾ ਵਾ। ਇਸ ਟਾਈਮ ਤੇ ਜਿਹੜਾ ਹਰੀਕੇ ਹੈੱਡਵਰਕ ਤੋਂ ਥੱਲੇ ਆ, ਉਹ 4-5 ਕਿਲੋਮੀਟਰ ਤੱਕ ਥੱਲੇ ਰਾਹਤ ਮਿਲ ਗਈ ਆ ਵੀ ਪਾਣੀ ਥੋੜ੍ਹਾ ਥੋੜ੍ਹਾ ਪਿੱਛੇ ਹਟ ਗਿਆ, ਪਰ ਥੱਲੇ ਅਜੇ ਉਦੋਂ ਮਤਲਬ ਯਾਰੀ ਆ ਜਿਵੇਂ ਆਪਣਾ ਅਜੇ ਰਾਦਲਕੇ, ਰਾਮਪੁਰੇ ਜਾਂ ਘੁੱਲੇ ਵਾਲਾ, ਆਪਣਾ ਕੋਟ ਬੁੱਢਾ ਜਾਂ ਇੱਧਰ ਫਤਿਆਲ ਵਾਲੀ ਸਾਈਡ, ਰੁਕਣੇ ਵਾਲੀ ਸਾਈਡ, ਬੰਡਾਲੇ ਵਾਲੀ ਸਾਈਡ, ਅਜੇ ਪਾਣੀ ਜਿਹੜਾ ਉਹ ਢਾਬਸਰ ਗੁਰਦੁਆਰੇ ਨੂੰ ਵੀ ਲੱਗਾ ਵਾ। ਅਜੇ ਪਾਣੀ ਇੱਧਰ ਅੱਗੇ ਜਿਹੜਾ ਉਹ ਜਾਣਾ ਵਾ, ਜਿਵੇਂ ਜਿਵੇਂ ਡਾਫ ਲਹਿੰਦੀ ਲਹਿੰਦੀ ਖੂੰਜਿਆਂ ਖਰਲਾਂ ਦੇ ਵਿੱਚੋਂ ਨਿਕਲ ਕੇ ਪਾਣੀ ਜਿਹੜਾ ਨਾ ਉਹ ਦਰਿਆ 'ਚ ਹੀ ਆਉਣਾ ਵਾ। ਸੋ ਸਾਰਾ ਪਾਣੀ ਜਿਵੇਂ ਕਈ ਥਾਵਾਂ ਤੇ ਉੱਤੇ ਸੇਮ ਪਈ ਆ ਤੇ ਮੋਟਰਾਂ ਪੰਜ ਪੰਜ, ਸੱਤ-ਸੱਤ ਲਾ ਕੇ ਉਹਨੂੰ ਪਾਣੀ ਨੂੰ ਕੱਢ ਰਹੇ ਆ, ਕਿਤੇ ਜਨਰੇਟਰ ਚਲਾਏ ਜਾ ਰਹੇ, ਸਾਰਾ ਦਰਿਆ 'ਚ ਹੀ ਪੈਣਾ ਵਾ। ਸੋ ਅਜੇ ਦਰਿਆਵਾਂ ਵਾਲੀ ਦੀ ਜਿਹੜੀ ਆ ਮਤਲਬ ਉਹ ਛੇਤੀ ਰਾਹਤ ਮਿਲਦੀ ਨਜ਼ਰ ਨਹੀਂ ਆਉਂਦੀ। ਕੱਲ੍ਹ ਆਪਾਂ ਤੁਹਾਨੂੰ ਲਾਈਵ ਵੀ ਵਿਖਾਈਆਂ ਸੀ ਤਸਵੀਰਾਂ। ਸੋ ਆਓ ਰਲ ਮਿਲ ਕੇ ਇਸ ਵਿਪਤਾ ਦੀ ਘੜੀ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜ ਕੇ ਅੱਗੇ ਵਧੀਏ ਤੇ ਇਹ ਚੋਂ ਫੇਰ ਉੱਭਰੀਏ। ਸਰਕਾਰਾਂ ਨੂੰ ਚਾਹੀਦਾ ਵੀ ਘੱਟ ਤੋਂ ਘੱਟ ਕੇਂਦਰ ਸਰਕਾਰ 20,000 ਕਰੋੜ ਦਾ ਜਿਹੜਾ ਐਲਾਨ ਕਰੇ ਤੇ ਆਪਣਾ ਜਿਹੜੀ ਸਟੇਟ ਸਰਕਾਰ ਵਾ ਉਹ ਫਰਾਖ਼ ਦਿਲੀ ਨਾਲ, ਖੁੱਲ੍ਹੇ ਮਨ ਦੇ ਨਾਲ ਜਿਹੜੇ ਆ ਉਹ ਇਹ ਹੜ੍ਹ ਪੀੜਤਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਜਿਹੜੇ ਪੀੜਤ ਪਰਿਵਾਰ ਆ, ਘਰ ਘੁਰ ਢੱਠ ਗਏ ਆ, ਜ਼ਮੀਨਾਂ ਢਹਿ ਗਈਆਂ, ਉਹਨਾਂ ਨੂੰ ਮਤਲਬ ਜਿਹੜਾ ਨਿਵਾਜੇ, ਤਾਂ ਜੋ ਲੋਕ ਜਿਹੜੇ ਆ ਉਹ ਆਪਣੇ ਆਪ ਨੂੰ ਵੱਖਰਾ ਜਿਹਾ ਨਾ ਸਮਝਣ ਵੀ ਸਾਡੀ ਕੋਈ ਸਾਰ ਲੈਣ ਵਾਲਾ ਕੋਈ ਨਹੀਂ। ਸੋ ਆਓ, ਇਹ ਵਿਪਤਾ ਦੀ ਘੜੀ ਆ, ਆਪਾਂ ਸਹਿਜੇ ਸਹਿਜੇ ਕਰਕੇ ਸਾਰਿਆਂ ਉੱਭਰ ਜਾਣਾ ਵਾ। ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸੁੱਖ ਸ਼ਾਂਤੀ ਵਾਲਾ ਹੋਵੇ, ਲੋਕ ਇੱਕ ਦੂਜੇ ਨਾਲ ਫਿਰ ਤੋਂ ਪ੍ਰੇਮ ਪਿਆਰ ਨਾਲ ਰਹਿਣ ਤੇ ਦਰਿਆ ਨੂੰ ਨਹਿਰੀ ਰੂਪ ਦਿਵਾਉਣ ਵਾਸਤੇ ਲੜੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।